ਤਾਪੁਰੀਏ ਦੇ ਬਾਪੂ ਜੀ ਆ ਗਏ ਆ ਸਖਦੇਵ ਸਿੰਘ ਜੀ ਬਾਪੂ ਤੁਸੀਂ ਪਹਿਲਾਂ ਆਏ ਸੀਗੇ ਹੁਣ ਆਇਓ ਲੈ ਵੀ ਵੇਖ ਲੈ ਇੱਕ ਮੈਂ ਕਿੱਧਰ ਆਇਆ ਕਮਾ ਯਾਰ ਆ ਜਿਹੜਾ ਸਮਾ ਤੇਰੇ ਬਾਪ ਲਈ ਬੜਾ ਭਾਗਾ ਵਾਲਾ ਹੈ ਵਾਹ ਤੇ ਤੇਰੇ ਲਈ ਵੀ ਬੜਾ ਭਾਗਾ ਵਾਲਾ ਹੈ ਔਰ ਮੈਂ ਬਾਪੂ ਨੂੰ ਪੁੱਛਿਆ ਵੀ ਕਿੰਨੀ ਗ ਖੁਸ਼ੀ ਆ ਕਹਿੰਦੇ ਵੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਮੇਰਾ ਬਾਪੂ ਮੇਰਾ ਪੁੱਤ ਕਹਿੰਦੇ ਵੀ ਮੋਟਰਸਾਈਕਲ ਜਿੱਤ ਗਿਆ ਜਿਸਕਰਨਾ ਇੱਕ ਗੱਲ ਸੋਚਣ ਵਾਲੀ ਆ ਵੇਖ ਬਾਪੂ ਚੱਲ ਕੇ ਆ ਗਿਆ ਤੁਸੀਂ ਖੁਸ਼ੀ ਬਖਸ਼ੀ ਮਹਾਰਾਜ ਨੇ ਤੁਹਾਨੂੰ ਇੰਨਾ ਕੁਝ ਦੇ ਦਿੱਤਾ ਤੁਸੀਂ ਅੱਗੇ ਦੇ ਦਿੱਤਾ ਤੇ ਅੱਜ ਵੇਖੋ ਉਸ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀਆਂ ਫੁੱਟੇ ਵਾਈ ਆਜੂ ਜਿਸਕਰਨਾ ਜਦੋਂ ਬੋਲਿਆ ਗਿਆ ਨਾ ਵੀ ਅੱਜ ਇਸ ਕਬੱਡੀ ਕੱਪ ਦੇ ਸਭ ਤੋਂ ਚੰਗਾ ਕੰਮ ਹੋਇਆ ਹੈ ਹੋਇਆ ਕਿ ਨਹੀਂ ਚੰਗਾ ਆ ਗਰੀਬ ਪਰਿਵਾਰ ਨੂੰ ਤੁਸੀਂ ਤੇ ਸਾਰੀ ਸੰਗਤ ਨੇ ਏਡੀ ਵੱਡੀ ਖੁਸ਼ੀ ਬਖਸ਼ਦੀ ਹੈ ਜਨਾਚਾਰੇ ਪਰਿਵਾਰ ਕਬੱਡੀ ਤੇ ਲੈ ਵੀ ਇੱਕ ਵਾਰ ਖੇਡਦਾ ਰਹੇਗਾ ਬਾਪੂ ਤੂੰ ਚੜ੍ਹਦੀ ਕਲਾ ਜਰਮਿੰਦਰੇ ਸਾਥ ਚੱਲਦੇ ਰਹਿਣ ਔਰ ਉਹਨਾਂ ਚਾਰੀ ਲੈ ਵੀ ਜਸਕਰਨ ਇਹ ਵੀਰ ਦੇ ਦਿਲ ਦੇ ਵਿੱਚ تیر ਲਈ ਬਹੁਤ ਵੱਡਾ ਸਤਿਕਾਰ ਰੂਗਾ ਬਾਰਕਵਾਦ ਆ ਵੀਰਾ ਲੈ ਵੀ ਤੇਰੇ ਪੁੱਤਰ ਨੇ ਅੱਜ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤਿਆ ਸ਼ਾਇਦ ਤੂੰ ਇਹਦਾ ਨਾਮ ਕੋਈ ਹੋਰ ਰੱਖਿਆ ਹੋਵੇ ਜਦੋਂ ਫਰੰਦੀਪੁਰੀਏ ਗੋਪੀ ਨੇ ਇਹਨੂੰ ਤਿਆਰ ਕੀਤਾ ਇਹ ਉੱਠ ਦਾ ਉੱਠ ਦਾ ਕਬੱਡੀ ਦੇ ਵਿੱਚ ਆਇਆ ਬਾਬਾ ਨੌ ਸਿੰਘ ਦੀ ਸਮਾਧਿ ਇਹਨੇ ਪਹਿਲਾਂ ਤਿਆਰੀ ਕੀਤੀ ਕਬੱਡੀ ਦੀ ਤੇ ਜਦੋਂ ਥੋੜਾ ਓਪਨ ਦੇ ਮੈਚਾਂ ਵਿੱਚ ਆਇਆ ਤੇ ਫਰੰਦੀਪੁਰਿਆ ਗੋਪੀ ਨੇ ਇਹਦੀ ਬਾਹ ਫੜੀ ਤੇ ਇੱਕ ਬਹੁਤ ਵਧੀਆ ਆਉਣ ਵਾਲੇ ਸਮੇਂ ਦਾ ਜਾਫੀ ਬਣਾਤਾ ਘਰਦਿਆਂ ਦਾ ਨਾਂ ਕੁਝ ਹੋਰ ਸੀਗਾ ਪਰ ਜਦੋਂ ਸਾਡਾ ਇੱਕਮ ਠੂਰ ਵਾਲਾ ਇਹਨਾਂ ਮੈਦਾਨਾਂ ਵਿੱਚ ਖੇਡਿਆ ਅੱਜ ਵੀ ਖੇਡ ਰਿਹਾ ਹੈ ਇਹ ਮੁੰਡੇ ਦਾ ਸਰੀਰ ਇਹ ਮੁੰਡੇ ਦੇ ਦਾ ਪੇਜ ਮੈਨੂੰ ਇੱਕਮ ਵਰਗੇ ਲੱਗੇ ਤੇ ਮੈਂ ਫਰੰਦੀਪੁਰਿਆ ਨੂੰ ਕਿਹਾ ਯਾਰ ਆਪਾਂ ਇਹਨੂੰ ਏਕਮ ਨਾ ਰੱਖਦੀ ਐ ਨਾ ਇਹਦਾ ਫਿਰ ਅਸੀਂ ਇਹਨੂੰ ਕਿਹਾ ਵੀ ਇਹ ਤਾਂ ਸਾਡੀ ਖੇਡ ਕਬੱਡੀ ਦਾ ਇੱਕ ਮੈਂ ਜਾਂਦਾ ਰਹਿ ਵੀ ਵੀਰਿਆ ਹੁਣ ਵੀ ਲਾਈਨ ਜ਼ੋਰ ਚਾਹੀਦਾ ਤੇ ਜਸਕਰਨ ਢਿੱਲੋਂ ਦਾ ਅੰਬੇ ਸੁਰ ਸਿੰਘ ਵਾਲੇ ਦਾ ਬਾਜੂ ਬੈਂਕਿਆ ਵਾਲੇ ਦਾ ਪ੍ਰੀਤ ਭਾਈ ਲੱड्डੂ ਦਾ ਸਾਰੇ ਪ੍ਰਬੰਧਕਾਂ ਦਾ ਇੱਕ ਵਾਰੀ ਜ਼ੋਰਦਾਰ ਤਾੜੀਆਂ ਇੱਕ ਮੱਲੇ ਹੀ ਮਾਰ ਦੋ ਮੇਰੇ ਮਿੱਤਰੋ ਇਹ ਮਾਨ ਸਨਮਾਨ ਹੈ ਲੈ ਵੀ ਯੋਧਿਆ ਤੇਰੀ ਮਿਹਨਤ ਦਾ ਮੁੱਲ ਵੀਰਾਂ ਨੇ ਪਾ ਦਿੱਤਾ ਬਾਜੂ ਬੈਂਕਿਆ ਦਾ ਜਸਕਰਨ ਢਿੱਲੋਂ ਦਾ